ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕ ਖੁਦ ਆਪਣੇ ਆਪ ਦੇ ਉੱਪਰ ਵਿਸ਼ਵਾਸ ਨਹੀਂ ਕਰਦੇ, ਉਹਨਾਂ ਨੂੰ ਦੂਜਿਆਂ ਉੱਪਰ ਬੜਾ ਵਿਸ਼ਵਾਸ ਹੁੰਦਾ ਕਿ ਫਲਾਨੇ ਵਿਅਕਤੀ ਨੇ ਇਹ ਕੰਮ ਬੜੇ ਵਧੀਆ ਢੰਗ ਦੇ ਨਾਲ ਕਰ ਲੈਣਾ, ਮੈਂ ਉਹਦੇ ਤੋਂ ਕੰਮ ਕਰਾ ਲੈਣਾ, ਪਰ ਖੁਦ ਆਪਣੇ ਆਪ ਦੇ ਉੱਪਰ ਵਿਸ਼ਵਾਸ ਨਹੀਂ ਕਰਦੇ ਕਿ ਮੈਂ ਵੀ ਇਸ ਕੰਮ ਨੂੰ ਵਧੀਆ ਢੰਗ ਦੇ ਨਾਲ ਕਰ ਸਕਦਾ। ਕਿਉਂਕਿ ਕਈ ਲੋਕ ਤਾਂ ਇਹੋ ਜਿਹੇ ਹੁੰਦੇ ਆ, ਜੇਕਰ ਘਰ ਨੂੰ ਕਿਤੇ ਜਿੰਦਾ ਵੀ ਲਾ ਦੇਣ ਨਾ, ਉਹ ਵੀ ਦੋ ਤਿੰਨ ਵਾਰ ਮੁੜ-ਮੁੜ ਕੇ ਦੇਖਣਗੇ ਕਿ ਜਿੰਦਾ ਲੱਗਿਆ ਹੋਇਆ ਕਿਤੇ ਖੁੱਲ੍ਹਾ ਤਾਂ ਨਹੀਂ ਰਹਿ ਗਿਆ। ਸੋ ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਬਾਜ਼ਾਰ ਦੇ ਵਿੱਚ ਇੱਕ ਬਿਲਡਿੰਗ ਤੋਂ ਦੂਜੀ ਬਿਲਡਿੰਗ ਨੂੰ ਇੱਕ ਵਿਅਕਤੀ ਰੱਸੀ ਬੰਨ੍ਹ ਲੈਂਦਾ। ਮੋਟੀ ਸਾਰੀ ਰੱਸੀ ਬੰਨ੍ਹਦਾ ਜਦੋਂ, ਤਾਂ ਉਹ ਵਿਅਕਤੀ ਬਿਲਡਿੰਗ ਦੇ ਉੱਪਰ ਚੜ੍ਹ ਕੇ ਉਸ ਰੱਸੀ ਦੇ ਉੱਪਰ ਦੀ ਤੁਰਨ ਲੱਗਦਾ। ਉਹ ਜਿਹੜੀ ਰੱਸੀ ਹੁੰਦੀ ਹੈ ਤਕਰੀਬਨ 20-25 ਫੁੱਟ ਉੱਚੀ ਬੰਨ੍ਹੀ ਹੁੰਦੀ ਆ ਇੱਕ ਬਿਲਡਿੰਗ ਤੋਂ ਦੂਜੀ ਬਿਲਡਿੰਗ ਨੂੰ। ਜਦੋਂ ਹੁਣ ਉਹ ਵਿਅਕਤੀ ਉਸ ਰੱਸੀ ਦੇ ਉੱਪਰ ਬੈਲੈਂਸ ਬਣਾ ਕੇ ਤੁਰਨ ਲੱਗਦਾ, ਤਾਂ ਹੌਲੀ-ਹੌਲੀ ਉਸ ਨੂੰ ਦੇਖ ਕੇ ਲੋਕਾਂ ਦਾ ਉੱਥੇ ਇਕੱਠ ਹੋ ਜਾਂਦਾ। ਲੋਕ ਇਹ ਦੇਖਣ ਨੂੰ ਉੱਥੇ ਖੜ੍ਹ ਜਾਂਦੇ ਆ ਕਿ ਕਿਤੇ ਇਹ ਵਿਅਕਤੀ ਥੱਲੇ ਹੀ ਨਾ ਡਿੱਗ ਪਵੇ। ਪਰ ਉਹ ਵਿਅਕਤੀ ਹੌਲੀ-ਹੌਲੀ ਉਸ ਰੱਸੀ ਨੂੰ ਪਾਰ ਕਰਦਾ ਕਰਦਾ ਜਦੋਂ ਅੱਧ ਤੱਕ ਆਉਂਦਾ, ਤਾਂ ਉਸ ਦਾ ਪੈਰ ਤਿਲਕ ਜਾਂਦਾ। ਪੈਰ ਤਿਲਕਣ ਦੇ ਨਾਲ ਲੋਕਾਂ ਨੂੰ ਐਂ ਲੱਗਦਾ ਕਿ ਲੈ ਵੀ ਇਹ ਤਾਂ ਹੁਣ ਗਿਆ, ਇਹ ਨਹੀਂ ਹੁਣ ਬਚਦਾ, ਇਹ ਤਾਂ ਹੁਣ ਡਿੱਗੂਗਾ। ਪਰ ਉਹਨੇ ਆਪਣੇ ਆਪ ਨੂੰ ਸੰਭਾਲ ਲਿਆ ਹੁੰਦਾ, ਉਸਨੇ ਆਪਣੇ ਆਪ ਤੇ ਕੰਟਰੋਲ ਕਰ ਲਿਆ ਹੁੰਦਾ ਤੇ ਹੌਲੀ-ਹੌਲੀ ਉਹ ਰੱਸੀ ਨੂੰ ਸਾਰੀ ਨੂੰ ਪਾਰ ਕਰ ਜਾਂਦਾ। ਜਦੋਂ ਹੁਣ ਰੱਸੀ ਨੂੰ ਪਾਰ ਕਰਕੇ ਥੱਲੇ ਉਤਰਦਾ, ਤਾਂ ਥੱਲੇ ਖੜ੍ਹੇ ਸਾਰੇ ਲੋਕ ਉੱਚੀ ਉੱਚੀ ਤਾੜੀਆਂ ਮਾਰਦੇ ਆ, ਸੀਟੀਆਂ ਵਜਾਉਂਦੇ ਆ, ਉਹਨੂੰ ਵਧੀਆ ਮਤਲਬ ਸ਼ਾਬਾਸ਼ ਦਿੰਦੇ ਆ ਕਿ ਤੂੰ ਵਧੀਆ ਇਹਨੂੰ ਪਾਰ ਕਰ ਲਿਆ, ਹੌਸਲਾ ਦਿੰਦੇ ਆ ਉਹਨੂੰ। ਤੇ ਉਹ ਵਿਅਕਤੀ ਕਹਿੰਦਾ ਕਿ ਹੁਣ ਮੈਂ ਇੱਕ ਵਾਰ ਫਿਰ ਆਪਣੇ ਬੱਚੇ ਨੂੰ ਮੋਢਿਆਂ ਦੇ ਉੱਪਰ ਬਿਠਾ ਕੇ ਰੱਸੀ ਨੂੰ ਪਾਰ ਕਰਾਂਗਾ। ਉਹ ਸਾਰੇ ਜਣੇ ਫਿਰ ਬੜੇ ਹੈਰਾਨ ਹੁੰਦੇ ਆ ਕਿ ਕਿਤੇ ਇਹਨੇ ਆਪ ਤਾਂ ਮਰਨਾ ਹੀ ਮਰਨਾ, ਇਹ ਨਾਲ ਬੱਚੇ ਨੂੰ ਨਾ ਮਾਰ ਦੇਵੇ ਕਿਤੇ। ਉਹ ਵਿਅਕਤੀ ਆਪਣੇ ਛੋਟੇ ਬੱਚੇ ਨੂੰ ਮੋਢਿਆਂ ਦੇ ਉੱਪਰ ਬਿਠਾਉਂਦਾ, ਮੋਢਿਆਂ ਦੇ ਉੱਪਰ ਬਿਠਾ ਕੇ ਉਹਨੂੰ ਉੱਪਰ ਬਿਲਡਿੰਗ ਤੇ ਚੜ੍ਹ ਜਾਂਦਾ। ਤੇ ਜਦੋਂ ਰੱਸੀ ਨੂੰ ਪਾਰ ਕਰਨ ਲੱਗਦਾ ਤਾਂ ਹੁਣ ਲੋਕਾਂ ਦੇ ਦਿਲਾਂ ਦੀਆਂ ਧੜਕਣਾਂ ਵੀ ਵੱਧ ਜਾਂਦੀਆਂ, ਜਿਵੇਂ ਜਿਵੇਂ ਉਹ ਆਪਦਾ ਪੈਰ ਅੱਗੇ ਵਧਾਉਂਦਾ। ਹੁਣ ਹੌਲੀ ਹੌਲੀ ਉਹ ਵਿਅਕਤੀ ਨੇ ਉਸ ਰੱਸੀ ਨੂੰ ਪਾਰ ਕਰ ਲਿਆ ਆਪਣੇ ਬੱਚੇ ਨੂੰ ਉੱਪਰ ਬਿਠਾ ਕੇ। ਉਹਦੇ ਬੱਚੇ ਨੇ ਵੀ ਘੁੱਟ ਕੇ ਉਹਨੂੰ ਫੜਿਆ ਹੁੰਦਾ ਆਪਣੇ ਬਾਪ ਨੂੰ, ਤੇ ਦੋਨੋਂ ਜਣੇ ਉਸ ਰੱਸੀ ਨੂੰ ਪਾਰ ਕਰ ਲੈਂਦੇ ਆ। ਤੇ ਹੁਣ ਜਦੋਂ ਥੱਲੇ ਉਹ ਵਿਅਕਤੀ ਉਤਰਦਾ, ਥੱਲੇ ਖੜ੍ਹੇ ਹੋਏ ਲੋਕਾਂ ਨੂੰ ਦੇਖਦੇ ਹੁੰਦੇ ਜਿਹੜੇ, ਉਹਨਾਂ ਦੇ ਵੱਲ ਮੂੰਹ ਕਰਕੇ ਮਾਈਕ ਦੇ ਵਿੱਚ ਉਹ ਵਿਅਕਤੀ ਕਹਿੰਦਾ ਕਿ ਕੀ ਤੁਹਾਨੂੰ ਯਕੀਨ ਹੈ ਕਿ ਮੈਂ ਇਸ ਰੱਸੀ ਨੂੰ ਬੱਚੇ ਨੂੰ ਇੱਕ ਵਾਰ ਫਿਰ ਬਿਠਾ ਕੇ ਉੱਪਰ ਦੀ ਪਾਰ ਕਰ ਲਵਾਂਗਾ? ਹੁਣ ਜਿਹੜੇ ਥੱਲੇ ਲੋਕ ਖੜ੍ਹੇ ਹੁੰਦੇ, ਉਹਨਾਂ ਨੇ ਦੇਖਿਆ ਹੁੰਦਾ ਕਿ ਦੋ ਵਾਰ ਤਾਂ ਇਹ ਲੰਘ ਗਿਆ, ਇਹਨੇ ਤਾਂ ਲੰਘ ਹੀ ਜਾਣਾ। ਹੁਣ ਲੋਕਾਂ ਦੇ ਵਿੱਚ ਜੋਸ਼ ਬੜਾ ਹੁੰਦਾ, ਉਹ ਸਾਰੇ ਜਣੇ ਉੱਚੀ ਉੱਚੀ ਕਹਿੰਦੇ ਕਿ ਹਾਂਜੀ ਹਾਂ, ਤੁਸੀਂ ਤਾਂ ਦੁਬਾਰਾ ਚਾਹੇ ਜਿੰਨੀ ਵਾਰ ਮਰਜ਼ੀ ਲੰਘ ਜਾਓ, ਤੁਸੀਂ ਤਾਂ ਰੱਸੀ ਨੂੰ ਆਰਾਮ ਦੇ ਨਾਲ ਪਾਰ ਕਰ ਹੀ ਲੈਣਾ ਵਾ। ਤਾਂ ਉਹ ਕਹਿੰਦੇ, ਫਿਰ ਵੀ ਤੁਹਾਨੂੰ ਮੇਰੇ ਤੇ ਯਕੀਨ ਆ? ਉਹ ਲੋਕ ਕਹਿੰਦੇ, ਹਾਂਜੀ, ਸਾਨੂੰ ਤੁਹਾਡੇ ਤੇ ਬਹੁਤ ਯਕੀਨ ਆ, ਤੁਸੀਂ ਬਹੁਤ ਵਧੀਆ, ਵਿਸ਼ਵਾਸ ਆ ਸਾਨੂੰ ਤੁਹਾਡੇ ਤੇ, ਤੁਸੀਂ ਵਧੀਆ ਢੰਗ ਦੇ ਨਾਲ ਇੱਕ ਵਾਰ ਫਿਰ ਇਹਨੂੰ ਪਾਰ ਕਰ ਲਵੋਗੇ ਰੱਸੀ ਨੂੰ। ਉਹ ਕਹਿੰਦਾ ਕਿ ਚਲੋ ਠੀਕ ਆ ਬਈ, ਜੇ ਤੁਹਾਨੂੰ ਮੇਰੇ ਤੇ ਇੰਨਾ ਹੀ ਯਕੀਨ ਆ ਤਾਂ ਹੁਣ ਤੁਸੀਂ ਏਦਾਂ ਕਰੋ, ਤੁਹਾਡੇ ਚੋਂ ਕੋਈ ਵੀ ਆਪਣੇ ਬੱਚੇ ਨੂੰ ਮੇਰੇ ਮੋਢੇ ਤੇ ਬਿਠਾ ਦਿਓ। ਮੈਂ ਉਸ ਬੱਚੇ ਨੂੰ, ਜਿਵੇਂ ਮੈਂ ਆਪਣੇ ਬੱਚੇ ਨੂੰ ਲੈ ਕੇ ਇਹ ਰੱਸੀ ਨੂੰ ਪਾਰ ਕੀਤਾ, ਹੁਣ ਤੁਹਾਡੇ ਬੱਚੇ ਨੂੰ ਮੋਢੇ ਤੇ ਬਿਠਾ ਕੇ ਇਸ ਰੱਸੀ ਨੂੰ ਇੱਕ ਵਾਰ ਪਾਰ ਕਰਾਂਗਾ।
ਤਾਂ ਸਾਰੇ ਜਣੇ ਸਨਾਟਾ ਛਾ ਜਾਂਦਾ, ਸਾਰੇ ਜਣੇ ਚੁੱਪ ਕਰ ਜਾਂਦੇ ਇੱਕਦਮ। ਉਹ ਕੋਈ ਵੀ ਨਹੀਂ ਬੋਲਦਾ ਤੇ ਕੋਈ ਵੀ ਆਪਣੇ ਬੱਚੇ ਨੂੰ ਮੋਢਿਆਂ ਤੇ ਬਿਠਾਉਣ ਦੇ ਲਈ ਉਹਦੇ ਵਿਅਕਤੀ ਦੇ ਤਿਆਰ ਨਹੀਂ ਹੁੰਦਾ ਕਿ ਕਿਤੇ ਇਹ ਵਿਅਕਤੀ ਥੱਲੇ ਹੀ ਨਾ ਸੱਟ ਦੇਵੇ, ਕਿਉਂਕਿ ਉਹਨਾਂ ਨੂੰ ਉਸ ਵਿਅਕਤੀ ਤੇ ਤਾਂ ਵਿਸ਼ਵਾਸ ਹੁੰਦਾ, ਆਪਣੇ ਆਪ ਨੂੰ ਹੌਸਲਾ ਹੀ ਨਹੀਂ ਪੈਂਦਾ, ਵਿਸ਼ਵਾਸ ਹੀ ਨਹੀਂ ਹੁੰਦਾ। ਤੇ ਉਹ ਵਿਅਕਤੀ ਕਹਿੰਦਾ ਕਿ ਕੀ ਗੱਲ, ਹੁਣ ਪਹਿਲਾਂ ਤਾਂ 5 ਮਿੰਟ ਤੁਹਾਨੂੰ ਮੇਰੇ ਤੇ ਬੜਾ ਯਕੀਨ ਸੀ, ਕਹਿੰਦੇ ਸੀ ਕਿ ਰੱਸੀ ਤੋਂ ਉੱਪਰ ਲੰਘ ਜਾਏਗਾ, ਤੇ ਹੁਣ ਉਹੀ ਤੁਸੀਂ ਮੈਨੂੰ ਕਹਿੰਦੇ ਵੀ ਕਿ ਨਹੀਂ, ਤੁਸੀਂ ਆਪਣਾ ਬੱਚਾ ਨਹੀਂ ਭੇਜ ਰਹੇ ਮੇਰੇ ਨਾਲ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਖੁਦ ਆਪਣੇ ਆਪ ਦੇ ਉੱਪਰ ਵਿਸ਼ਵਾਸ ਰੱਖਣਾ ਚਾਹੀਦਾ, ਜਿੰਨਾ ਕਿ ਆਪਾਂ ਦੂਜੇ ਲੋਕਾਂ ਦੇ ਉੱਪਰ ਵਿਸ਼ਵਾਸ ਕਰਦੇ ਹਾਂ ਕਿ ਫਲਾਣੇ ਨੇ ਤਾਂ ਆਹ ਕੰਮ ਕਰ ਹੀ ਲੈਣਾ, ਇਹ ਕੰਮ ਦੇ ਵਿੱਚ ਤਾਂ ਉਸਨੇ ਸਫਲ ਹੋ ਹੀ ਜਾਣਾ, ਤਾਂ ਖੁਦ ਆਪਾਂ ਨੂੰ ਆਪਣੇ ਆਪ ਦੇ ਉੱਪਰ ਵੀ ਵਿਸ਼ਵਾਸ ਰੱਖਣਾ ਚਾਹੀਦਾ, ਕਿਉਂਕਿ ਪਰਮਾਤਮਾ ਨੇ, ਰੱਬ ਨੇ ਆਪਾਂ ਨੂੰ ਵੀ ਉਨੇ ਹੀ ਅੰਗ ਪੈਰ ਦਿੱਤੇ ਨੇ ਜਿੰਨੇ ਕਿ ਦੂਜੇ ਵਿਅਕਤੀ ਨੂੰ ਦਿੱਤੇ ਹੁੰਦੇ ਆ। ਸੋ ਆਪਣੇ ਆਪ ਦੇ ਉੱਪਰ ਵਿਸ਼ਵਾਸ ਰੱਖਿਆ ਕਰੋ ਤਾਂ ਕਿ ਤੁਸੀਂ ਵੀ ਦੁਨੀਆ ਦੇ ਵਿੱਚ ਅੱਗੇ ਨਿਕਲ ਸਕੋ। ਜਿਹੜੇ ਲੋਕ ਆਪਣੇ ਆਪ ਉੱਪਰ ਵਿਸ਼ਵਾਸ ਰੱਖਦੇ ਨੇ, ਉਹ ਦੁਨੀਆ ਵਿੱਚ ਅੱਗੇ ਲੰਘ ਜਾਂਦੇ ਨੇ ਤੇ ਦੂਜੇ ਲੋਕ ਪਿੱਛੇ ਰਹਿ ਜਾਂਦੇ ਨੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।